ਕੋਹਲੀ ਕਿਹੜੇ ਪੈ ਪੈ ਕੇ ਮਰਿਆ? ਮੈਂ ਕਹਿ ਰਿਹਾ, ਮੈਂ ਗੁਰਦੁਆਰੇ ਕੋਹਲੀ ਕਿਹੜੇ ਪੈ ਪੈ ਕੇ ਮਰਿਆ? ਕੋਹਲੀ ਮਾਰੇ।
ਉਹ ਤਾਰਾ ਸਾਰਾ।
ਉਹ ਕੋਹਲੀ ਕਰ ਰਿਹਾ, ਕੋਹਲੀ। ਉਹ ਧੀਆਂ ਕੁਆਰੀਆਂ ਨੂੰ, ਉਹ ਕੁਆਰੀਆਂ ਧੀਆਂ ਨੂੰ ਚੱਕ ਚੱਕ ਕੇ ਲੈ ਕੇ ਜਾਂਦਾ।
ਪਾਣੀ ਪੂਣੀ ਪਿਲਾ ਕੁੜੀ ਨੂੰ, ਪਾਣੀ।
ਉਹ ਕੋਹਲੀ ਧੀਆਂ ਨੂੰ, ਕੁਆਰੀਆਂ ਨੂੰ, ਉਹ ਕੁਆਰੀਆਂ ਧੀਆਂ ਨੂੰ ਕੋਹਲੀ।
ਕੁਛ ਹੁੰਦਾ, ਪਾਣੀ ਪੀ ਤੂੰ, ਪਾਣੀ ਪੀ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਕੋਈ ਘਬਰਾ ਗਿਆ। ਉਹ ਪਰਾਂ ਹੋ ਜਾ, ਹਵਾ ਲੱਗਣ ਦੇ ਉਹਨੂੰ ਮਾੜੀ ਜਿਹੀ ਯਾਰ। ਹਵਾ ਲੱਗਣ ਦੇ, ਪਰਾਂ ਹੋ ਜਾ, ਹੋ ਜਾ, ਹੋ ਜਾ ਪਰਾਂ। ਚਲੋ ਹੋ ਜਾ, ਉਹ ਚੱਲ ਪੁੱਤ, ਖੜਾ ਹੋ ਜਾ। ਚੱਲ ਚੱਲ ਕਰ ਲੈ ਬਿਠਾ ਆ ਕਰ।
ਦੇਖੋ ਮੇਰੀ ਕੁੜੀ ਦਾ ਕੀ ਹਾਲ ਕੀਤਾ। ਉਹ ਕੁਆਰੀਆਂ ਧੀਆਂ ਦੀ ਇੱਜ਼ਤ ਲੁੱਟਦਾ ਕੋਹਲੀ। ਉਹ ਬਣਾ ਦਾ ਪਲਾਟ ਮੰਗਾ ਕਰਦਾ ਕੁੜੀਆਂ ਨਾਲ।
ਚਲੋ ਚਲੋ।
ਆ ਤੁਹਾਡੀ ਹਾਇਆ ਕਿਤੇ ਪੈ ਜਾ, ਮੈਂ ਤਾਂ ਕਹਿੰਦੀ ਆ। ਜਾ ਕੋਹਲੀ ਕਰਾ, ਤੂੰ ਮਰ ਜਾ, ਸਾਡਾ ਬੱਚਾ ਸਰਾਪ ਪੈ ਜਵੇ।
ਓਏ ਇੱਧਰ ਆ ਜਾਓ ਯਾਰ।
ਸਰਾਪ ਪੈ ਜਾਵੇ। ਕੋਹਲੀ ਦਾ ਸਰਾਪ ਪੈ ਜਾਵੇ।
ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ, ਬਹੁਤ ਜ਼ਿਆਦਾ।
ਕੋਹਲੀ
ਸਾਹਿਬ, ਸਭਾ ਸਾਹਿਬ, ਕੋਹਲੀ ਸਾਹਿਬ ਨੂੰ ਵੀ ਰੋਕਣ ਦੀ ਸ਼ੋਰੂਮ ਬਣਾ ਲੈਣਾ।
ਸ਼ੋਰੂਮ ਬਣਾਏਗਾ ਕੋਹਲੀ।
ਖਾਲੀ ਕਰਾ ਕੇ ਸ਼ੋਰੂਮ ਮੰਨਣਗੇ।
ਕੋਹਲੀ ਸ਼ੋਰੂਮ ਬਣਾਏਗਾ। ਸਾਡੇ ਬੱਚੇ ਦੀ ਬਦਦੁਆ ਪੈਗੀ।
ਇੱਥੇ ਖਾਲੀ ਕਰਾ ਕੇ ਸ਼ੋਰੂਮ ਮੰਨਣੇ।
ਸ਼ੋਰੂਮ ਬਣਨਗੇ। ਠੇਕਾ ਖੁੱਲ੍ਹਣਾ ਦਾਰੂਆਂ ਦੇ।
ਤਾਂ ਵੀ ਪੈਸੇ ਮੰਗਦਾ ਜੀ ਤੇ ਸਾਨੂੰ ਪੈਸਾ ਦਵੋ।
ਕੁਛ ਕਰਾ ਦਾਂਗਾ। ਪਾਲੀ ਐਮਸੀ ਨੇ ਬਹੁਤ ਪਰੇਸ਼ਾਨ ਕਰ ਰੱਖਿਆ ਇੰਨਾ ਪਰੇਸ਼ਾਨ ਕਰ ਰਿਹਾ, ਦੁਨੀਆ ਭਰ ਦਾ ਚੁੱਲ੍ਹੇ ਨਹੀਂ ਯਾਰ ਕੋਈ ਬੰਦੇ।
ਕਹਿੰਦਾ ਜਨਾਨੀਆਂ ਨੂੰ। ਸੋਹਣੇ ਸੋਹਣੇ ਜਨਾਨੀਆਂ।
ਇਹ ਹੈ ਕਿ ਇਸ ਗੱਲ ਦੀ ਨਾ ਤਾਂ ਕੋਈ, ਦੇਖੋ ਤੁਸੀਂ ਸਾਰੇ ਭਰਾ ਹੋ, ਗਲਤ ਕਿਸੇ ਤੋਂ ਵੀ ਗਲਤ ਇਨਫੋਰਮੇਸ਼ਨ ਲੈਣਾ ਜਾਂ ਕੋਈ ਵੀ ਹੈ ਨਾ, ਉਹ ਗਲਤ ਹੈ। ਇਹ ਗੱਲ ਸਿਰਫ ਇੱਥੇ ਨਸ਼ੇ ਤੇ ਐਨਡੀਪੀਐਸ ਜਿਨ੍ਹਾਂ ਦੇ ਪਰਚੇ ਹੈ, ਉਹਨਾਂ ਦੀ ਹੀ ਕਾਰਵਾਈ ਹੋ ਰਹੀ ਹੈ। ਜਿਹੜੇ ਬੰਦੇ ਠੀਕ ਹੈ, ਜਿਹੜੇ ਬੰਦੇ ਆਪਣੇ ਕੰਮਕਾਰ ਕਰਦੇ ਹੈ, ਕਬਾੜ ਦਾ ਕੰਮ ਕਰਦੇ ਹੈ, ਮੈਂ ਉਹਨਾਂ ਦੇ ਨਾਲ ਖੜਾ, ਉਹਨਾਂ ਨੂੰ ਮੈਂ ਗੱਲ ਕਹੀ ਵੀ ਹੈ, ਠੀਕ ਹੈ। ਸਿਰਫ ਕਾਰਵਾਈ ਇਹਨਾਂ ਨੂੰ ਸਮਝਾਉਂਦੇ, ਅੱਜ ਦੀ ਇੱਕ ਗੱਲ ਨਹੀਂ, ਇਹਨਾਂ ਨੂੰ ਸਮਝਾਉਂਦੇ ਮੈਨੂੰ ਘੱਟੋ ਘੱਟ ਨਹੀਂ ਤਾਂ 2 ਸਾਲ ਹੋ ਗਏ। ਸਵੇਰੇ ਸ਼ਾਮ ਦਾ ਮੇਰਾ ਇੱਥੇ ਗੇੜਾ ਹੈ। ਗਲਤ ਬੰਦਿਆਂ ਦੇ ਉੱਤੇ ਮੈਂ ਆਪ ਰਾਤਾਂ ਨੂੰ ਆ ਆ ਕੇ ਬੰਦੇ ਚੁਕਾਏ ਆ ਇੱਥੋਂ, ਠੀਕ ਹੈ ਨਾ। ਇਹ ਕਿਸੇ ਵੀ ਤਰ੍ਹਾਂ ਨਾਲ ਇਹ ਬਿਲਕੁਲ ਬਿਲਕੁਲ ਸਹੀ ਕਾਰਵਾਈ ਹੋ ਰਹੀ ਹੈ ਔਰ ਇੱਕ ਇੱਕ ਚੀਜ਼ ਦਾ ਤੁਸੀਂ, ਮੈਂ ਬੁਲਾ ਲੈਣਾ ਐਸਐਚਓ ਸਾਹਿਬ ਨੂੰ, ਥਾਣੇ ਤੋਂ ਸਾਰਿਆਂ ਨੂੰ ਬੁਲਾ ਲੈਣਾ, ਤੁਹਾਨੂੰ ਇੱਕ ਇੱਕ ਘਰ ਦਾ ਵੇਰਵਾ ਦੇ ਦਾਂਗਾ, ਇੱਕ ਇੱਕ ਪਰਿਵਾਰ ਦੇ ਉੱਤੇ ਐਨਡੀਪੀਐਸ ਦੇ ਕਿੰਨੇ ਕਿੰਨੇ ਪਰਚੇ ਹੈ।
ਐਸਪੀ ਸਿਟੀ ਉਹਨਾਂ ਨੇ ਬਾਈਟ ਦਿੱਤੀ ਹੈ ਮੀਡੀਆ ਨੂੰ, ਉਹਨਾਂ ਨੇ ਕਿਹਾ ਕਿ ਇੱਕ ਇੱਕ ਘਰ ਦੇ ਉੱਤੇ 8 8, 10 10, 11 11 ਪਰਚੇ ਦਰਜ।
11 11 ਪਰਚੇ ਹੈ। ਆ ਸਲੀਮ ਦਾ ਘਰ ਹੈ, ਹੋਰ ਜੈਂਗੋ ਹੈ, ਇੱਥੇ ਹੈ, ਉਹ ਸਾਹਮਣੇ ਦੀ ਵਾਈਫ ਵੀ ਵੇਚਦੀ ਹੈ, ਜੋਤੀ ਹੈ, ਤੇ ਉਹਦਾ ਘਰ ਵਾਲਾ ਵੀ ਵੇਚਦਾ ਹੈ, ਜੇਲ੍ਹ 'ਚ ਹੈ। ਆ ਪਿੱਛੇ ਰਾਜੂ ਦਾ ਘਰ ਹੈ। ਇੱਕ ਇੱਕ ਬੰਦਾ, ਇਹ ਪਰਸੋਂ ਜੇਲ੍ਹ ਗਿਆ ਹਜੇ। ਹਜੇ ਹਫਤਾ 10 ਦਿਨ ਪਹਿਲਾਂ ਇਹਦੀ ਜ਼ਮਾਨਤ ਹੋਈ ਸੀ, ਫੇਰ ਆਇਆ, ਫੇਰ ਇਹਦਾ ਸਮਾਨ ਇਸ ਤੋਂ ਫੜਿਆ ਗਿਆ ਹੈ। ਬਕਾਇਦਾ ਇਹਦਾ ਸਟਿੰਗ ਆਪਰੇਸ਼ਨ ਕਰਕੇ ਸਮਾਨ ਇਸ ਤੋਂ ਲਿਆ ਹੈ ਤੇ ਤਾਂ ਜੇਲ੍ਹ ਗਿਆ ਹੈ।
ਇਹ ਕਿੱਥੋਂ ਲਿਆ ਕੇ ਕਿੱਥੋਂ ਵੇਚਦੇ ਆ? ਉਹ ਬੰਦੇ ਪਕੜੇ?
ਵੀਰ ਜੀ, ਇਹ ਸਾਰੀ ਚੈਨ ਹੈ।
ਤੁਹਾਨੂੰ ਇੱਕ ਇੱਕ ਚੀਜ਼ ਮੈਂ SHO ਸਾਹਿਬ ਨੂੰ ਕੋਲ ਹੈ ਨਹੀਂ ਨੇੜੇ, ਤੁਹਾਨੂੰ ਇਹਨਾਂ ਦੇ ਪਿੱਛੇ ਦੇ ਪੂਰੀ ਅੰਬਾਲੇ ਤੱਕ ਚੈਨ ਹੈ ਇਹਨਾਂ ਦੀਆਂ। ਅੰਬਾਲੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਹੈ, ਉਹ ਇੱਥੇ ਬਿਲਕੁਲ ਸੱਚਾਈ ਦਾ ਇਹ ਸਬੂਤ ਹੈ ਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਇਹ ਪੂਰੀ ਦੀ ਪੂਰੀ ਜਾਗਰੂਕ ਹੈ।
ਮਤਲਬ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੋਈ ਹੈ, ਇਹ ਉਹਦੀ ਕਾਰਵਾਈ ਹੈ।
ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ ਔਰ ਸਿਰਫ ਔਰ ਸਿਰਫ ਗਲਤ ਤੇ ਨਸ਼ੇ ਵਾਲਿਆਂ ਦੇ ਵਿਰੁੱਧ ਕਾਰਵਾਈ ਹੋ ਰਹੀ ਹੈ। ਸ਼ਰੀਫ ਬੰਦੇ ਦੇ ਉੱਤੇ, ਇੱਥੇ ਕੰਮ ਕਰਨ ਵਾਲੇ ਬੰਦੇ ਆ, ਕਈ ਬੰਦੇ ਹੈਗੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਸਰ, ਮੈਂ ਇੱਕ ਗੱਲ ਕਹਾਂਗਾ ਜੀ। ਇੱਕ ਮਿੰਟ। ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ PWD ਨੇ, ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ, ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ 10 10 11 11 ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ, ਮਾਨਯੋਗ ਸਾਡੇ DIG ਸਾਹਿਬ ਔਰ ਮਾਨਯੋਗ SSP ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that will prevail.
ਕਿੰਨੇ ਕੁ ਮਕਾਨ ਹੋਣਗੇ?
ਤੇ ਸਰ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ ਸੀ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ। ਇੱਕ ਦਾ ਆਂਦਾ PWD ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾ ਰਿਹਾ ਨੇ।
ਸਰ, ਇਹ ਡਰੱਗਸ ਹੋਟਸਪੋਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਰ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ ਜਾਂ ਇੱਕ ਅੱਜ ਇੱਕ ਦੇ ਹੀ ਹੈ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ 8 8 10 10 11 11 ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ। ਬਹੁਤ ਬਹੁਤ ਧੰਨਵਾਦ।
ਠੀਕ ਹੈ ਸਰ।